ਇਹ ਤਸਵੀਰ ਬਹੁਤ ਜ਼ਿਆਦਾ ਦਰਦਨਾਕ ਹੈ। ਟਾਈਟਲ ਤੁਸੀਂ ਪੜ੍ਹ ਚੁੱਕੇ ਹੋ ਕਿ ਡਿੱਗ ਗਈਆਂ ਮੋਟਰਾਂ, ਹੋ ਗਏ ਹਾਲਾਤ ਮੋੜੇ ਮਾੜੇ। ਇਹ ਗੱਲ ਬਿਲਕੁਲ ਸੱਚਾਈ ਔਰ ਸੱਚੀ ਹੈ। ਉਹ ਤਸਵੀਰ ਸਾਰੀ ਦਿਖਾਵਾਂਗੇ, ਹਾਲਾਤ ਕੀ ਬਣੇ। ਸਾਹਮਣੇ ਤੁਸੀਂ ਬੋਰ ਦੇਖ ਸਕਦੇ ਹੋ। ਕੋਈ ਟਾਈਮ ਸੀ ਜਦੋਂ ਇਹ ਬੋਰ ਚੱਲਦਾ ਸੀ, ਪਾਣੀ ਕੱਢਦਾ ਸੀ, ਪਰ ਹੁਣ ਪਾਣੀ ਖੁਦ ਹੁਣ ਇਹ ਬੋਰ ਖੁਦ ਪਾਣੀ ਦੇ ਵਿੱਚ ਹੈ। ਇੱਧਰ ਨਾਲ ਨਾਲ ਤਸਵੀਰ ਦੇਖੋ, ਅੱਗੇ ਤੱਕ ਇਸ ਦਰ- ਥਾਂ ਤੇ ਦਰਿਆ ਨੇ ਕਾਫੀ ਜ਼ਿਆਦਾ ਢਾਹ ਲਾਈ ਸੀ। ਇਹ ਬੋਰ ਇੱਕ ਹੈ, ਇਸ ਤਰ੍ਹਾਂ ਇੱਕ ਬੋਰ ਨਹੀਂ, ਕਾਫੀ ਕਾਫੀ ਸਾਰੇ ਬੋਰ ਹੈ ਜੋ ਦਰਿਆ ਦੇ ਵਿੱਚ ਹੀ ਰਹਿ ਗਏ। ਔਰ ਇਸ ਜਗ੍ਹਾ ਤੇ ਦਰਿਆ ਇੱਥੇ ਨਹੀਂ ਸੀ। ਹੁਣ ਤੁਸੀਂ ਸਾਹਮਣੇ ਅਗਾਂਹ ਜੋ ਤ- ਦੇਖ ਸਕਦੇ ਹੋ, ਇੱਥੋਂ ਤਕਰੀਬਨ ਪੰਜ ਸੌ ਮੀਟਰ ਦਰਿਆ ਅੱਗੇ ਸੀ ਤੇ ਹੁਣ ਬਿਲਕੁਲ ਇੱਥੇ ਆ ਚੁੱਕਿਆ ਹੈ। ਹਾਲਾਤ ਇਸ ਤਰ੍ਹਾਂ ਦੇ ਮਾੜੇ ਹੋਏ ਕਿ ਹੁਣ ਆਹ ਸਾਹਮਣੇ ਇੱਕ ਬੋਰ ਹੈ, ਇਹ ਮੋਟਰ ਹੈ। ਇਹ ਜਿਨ੍ਹਾਂ ਦੀ ਮੋਟਰ ਸੀ ਉਹ ਪੱਟ ਕੇ ਘਰ ਲੈ ਗਏ ਆਪਣੀ। ਸਭ ਕੁਝ ਪੱਟਿਆ ਪਿਆ ਹੈ। ਆਹ ਦੇਖ ਸਕਦੇ ਹੋ, ਇਸ ਤਰ੍ਹਾਂ ਬੰਨਿਆ ਪਿਆ ਵਾ। ਇਹ ਮੋਟਰ ਸਭ ਕੁਝ ਪੱਟ ਕੇ ਲੈ ਗਏ ਜਿਨ੍ਹਾਂ ਦੀ ਮੋਟਰ ਸੀ। ਇਹ ਟਰਾਂਸਫਾਰਮ ਉੱਪਰੋਂ ਲਾਹਿਆ ਹੋਇਆ, ਕਿਉਂਕਿ ਦਰਿਆ ਬਿਲਕੁਲ ਨੇੜੇ ਪਹੁੰਚ ਚੁੱਕਿਆ ਸੀ। ਡਰ ਸਤਾਉਣ ਲੱਗਿਆ ਕਿਤੇ ਇਹ ਵੀ ਵਿੱਚ ਨਾ ਡਿੱਗ ਜਾਵੇ। ਆਹ ਤਸਵੀਰ ਤੁਸੀਂ ਦੇਖ ਸਕਦੇ ਹੋ, ਕਿਉਂਕਿ ਇਸ ਥਾਂ ਤੇ ਢਾਹ ਬਹੁਤ ਜ਼ਿਆਦਾ ਲੱਗੀ ਸੀ। ਖਾਲੀ ਪਿਆ ਸਾਰਾ ਕੁਝ। ਆ ਬੋਰ ਹੈ ਇੱਧਰ, ਬਹੁਤ ਸਾਰੇ ਪਪੂਲਰ ਸੀ ਇਸ ਥਾਂ ਤੇ, ਬਹੁਤ ਸਾਰੇ ਦਰਿਆ ਦੇ ਵਿੱਚ ਡਿੱਗ ਗਏ ਔਰ ਜਿੰਨੇ ਕੁ ਬਚੇ ਉਹ ਪੱਟ ਕੇ ਅੱਧੇ ਤੋਂ ਅੱਧੇ ਰੇਟਾਂ ਦੇ ਵਿੱਚ ਵੇਚੇ ਗਏ। ਹਾਂ, ਇੱਕ ਮੋਟਰ ਜਿਹਨੂੰ ਆਪਾਂ ਚਲਾ ਕਹਿ ਦਿੰਦੇ ਹਾਂ, ਉਹ ਖੜਾ ਹੈ ਤੇ ਬਾਕੀ ਜਿੰਨਾ ਵੀ ਬੋਰ ਦਾ ਸਮਾਨ ਸਿਸਟਮ ਸਾਰਾ ਪੱਟ ਕੇ ਜਿਨ੍ਹਾਂ ਦਾ ਬੋਰ ਸੀ ਉਹ ਘਰ ਲੈ ਗਏ। ਦਰਿਆ ਬਿਲਕੁਲ ਇੱਥੇ ਨੇੜੇ ਪਹੁੰਚ ਚੁੱਕਿਆ ਹੈ। ਇੱਕ ਹੋਰ ਜਾਣਕਾਰੀ ਦੇ ਦਈਏ, ਇੱਕ ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤਾ ਕਿ ਆਉਣ ਵਾਲੇ ਚਾਰ ਦਿਨਾਂ ਦੇ ਵਿੱਚ ਬਾਰਿਸ਼, ਭਾਰੀ ਬਾਰਿਸ਼ ਪਿਛਲੇ ਅੱਸੀ ਸਾਲਾਂ ਦਾ ਰਿਕਾਰਡ ਤੋੜ ਸਕਦੀ ਹੈ ਔਰ ਡੈਮਾਂ ਦੇ ਵਿੱਚ ਪਾਣੀ ਦੁਬਾਰਾ ਛੱਡਿਆ ਜਾ ਸਕਦਾ ਜੇਕਰ ਵੱਧ ਜਾਂਦਾ ਹੈ। ਤਾਂ ਹਾਲਾਤ ਤੁਸੀਂ ਇਹ ਦੇਖੋ ਕਿ ਆਹ ਬੋਰ, ਆਹ ਬੋਰ ਦੇਖ ਸਕਦੇ ਹੋ ਕਿ ਵਿੱਚ ਰਹਿ ਗਿਆ ਦਰਿਆ ਦੇ। ਹੁਣ ਨਾਲ ਨਾਲ ਦੇਖੋ ਸਾਰੇ, ਨਾਲ ਨਾਲ ਸਾਰੀ ਥਾਂ ਅੱਗੇ ਤੱਕ। ਜਦੋਂ ਪਾਣੀ ਜ਼ਿਆਦਾ ਸੀ ਤਾਂ ਇੱਥੇ ਢਾਹ ਬਹੁਤ ਜ਼ਿਆਦਾ ਲੱਗੀ ਸੀ। ਬਾਰਿਸ਼, ਜਿੱਦਾਂ ਕਿ ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤਾ ਹੈ ਕਿ ਬਾਰਿਸ਼ ਹੋ ਸਕਦੀ ਹੈ ਕਾਫੀ ਜ਼ਿਆਦਾ, ਡੈਮਾਂ ਦੇ ਵਿੱਚ ਪਾਣੀ ਬਾਰਿਸ਼ ਜੇਕਰ ਹੋਵੇਗੀ ਤਾਂ ਵੱਧ ਸਕਦਾ ਹੈ। ਤਾਂ ਬਾਕੀ ਜੇਕਰ ਪਾਣੀ ਨਹੀਂ ਵੀ ਵੱਧਦਾ ਤਾਂ ਪਰ ਜੋ ਰਸਤੇ 'ਚ ਦਰ- ਦਰਿਆ ਸਤਲੁਜ 'ਚ ਜਿਹੜਾ ਪਾਣੀ ਆਉਂਦਾ, ਰਸਤੇ 'ਚ ਨਦੀਆਂ ਨੇ, ਉਹਨਾਂ ਵਿੱਚ ਪਾਣੀ ਜੇਕਰ ਬਾਰਿਸ਼ ਹੋਵੇ ਤਾਂ ਜ਼ਰੂਰ ਫਿਰ ਆਏਗਾ, ਫਿਰ ਹਾਲਾਤ ਦੁਬਾਰਾ ਮਾੜੇ ਹੋ ਸਕਦੇ ਆ, ਫਿਰ ਢਾਹ ਲੱਗ ਸਕਦੀ ਹੈ, ਜੋ ਮੌਸਮ ਵਿਭਾਗ ਨੇ ਜਾਣਕਾਰੀ ਦਿੱਤੀ ਹੈ। ਇਕੱਲੀ ਇੱਥੋਂ ਤੱਕ ਸੀਮਿਤ ਨਹੀਂ ਹੈ, ਅੱਗੇ ਤੱਕ ਤਸਵੀਰ ਸਾਰੀ ਦਿਖਾਵਾਂਗੇ। ਦਰਿਆ ਇੱਥੋਂ ਤਕਰੀਬਨ ਕਾਫੀ ਅੱਗੇ, ਤਕਰੀਬਨ ਪੰਜ ਸੌ ਮੀਟਰ ਯਾਨੀ ਕਿ ਅੱਧਾ ਕਿਲੋਮੀਟਰ ਦਰਿਆ ਅੱਗੇ ਸੀ ਤੇ ਹੁਣ ਇਸ ਜਗ੍ਹਾ ਤੇ ਚੱਲ ਰਿਹਾ ਹੈ। ਇੱਧਰ ਤਸਵੀਰ ਤੁਸੀਂ ਦੇਖੋ ਨਾਲ ਨਾਲ ਕੀ ਹਾਲਾਤ ਬਣੇ ਪਏ ਹੈ। ਇਸ ਜਗ੍ਹਾ ਤੇ ਬਹੁਤ ਜ਼ਿਆਦਾ ਢਾਹ ਲੱਗੀ ਸੀ, ਅੱਗੇ ਤੱਕ ਤਸਵੀਰ ਬਿਲਕੁਲ ਮੋਸਰ ਜ਼ਮੀਨ ਦਰਿਆ ਦੇ ਵਿੱਚ ਦੇਖੀ। ਪਪੂਲਰ ਹੀ ਪਪੂਲਰ ਸੀ, ਉਹ ਕੁਛ ਪੱਟੇ, ਕੁਛ ਦਰਿਆ 'ਚ ਰੁੜ ਗਏ ਔਰ ਅੱਗੇ ਸਾਹਮਣੇ ਬੰਨ ਖੜ੍ਹਾ ਹੈ। ਇਸ ਬੰਨ ਤੋਂ ਤਕਰੀਬਨ ਦੋ ਕਿਲੋਮੀਟਰ ਤੋਂ ਵੀ ਜ਼ਿਆਦਾ ਦੂਰ ਸੀ ਤੇ ਹੁਣ ਤਾਂ ਤਕਰੀਬਨ ਦੋ ਸੌ ਮੀਟਰ ਰਹਿ ਗਿਆ ਹੈ। ਇਹ ਮੋਟਰ ਖੜ੍ਹੀ ਹੈ ਸਾਹਮਣੇ, ਹੁਣ ਮੋਟਰ ਰਹੀ ਨਹੀਂ, ਜੋ ਸਟਾਰਟਰ ਸਾਰਾ ਕੁਛ ਪੱਟ ਕੇ ਜ਼ਿਮੀਂਦਾਰ ਆਪਦੇ ਘਰ ਲੈ ਗਿਆ, ਟਰਾਂਸਫਰ ਆਪਦੇ ਲੈ ਲੈ ਗਿਆ ਵੀ ਇਹ ਦਰਿਆ ਦੇ ਵਿੱਚ ਨਾ ਡਿੱਗ ਜਾਵੇ। ਜਦੋਂ ਪਾਣੀ ਵਧਿਆ ਸੀ ਤਾਂ ਹਾਲਾਤ ਚਿੰਤਾਜਨਕ ਹੋ ਗਏ ਸੀ, ਇਹ ਪਪੂਲਰ ਵੀ ਪੱਟੇ ਗਏ, ਵੱਡੇ ਪੱਧਰ 'ਤੇ ਨੁਕਸਾਨ ਹੋਇਆ ਇੱਥੇ ਬਹੁਤ ਜ਼ਿਆਦਾ। ਤਾਂ ਇੱਧਰ ਤਸਵੀਰ ਅੱਗੇ ਤੱਕ ਦਿਖਾਉਂਦੇ ਹਾਂ ਸਾਰੀ। ਜਿੱਦਾਂ ਜਿੱਦਾਂ ਮੈਂ ਅੱਗੇ ਤੁਰਿਆ ਜਾ ਰਿਹਾ ਤਾਂ ਤੁਸੀਂ ਤਸਵੀਰ ਸਾਰੀ ਦੇਖ ਰਹੇ ਹੋ ਕਿ ਹਾਲਾਤ ਕਿਸ ਤਰ੍ਹਾਂ ਦੇ ਮਾੜੇ ਨੇ। ਪਾਣੀ 'ਚ ਇੱਕ ਵਾਰੀ ਉਤਰ ਗਿਆ, ਹੁਣ ਥੱਲੇ ਚੱਲ ਰਿਹਾ, ਪਰ ਜ਼ਿਮੀਂਦਾਰਾਂ ਨੂੰ, ਕਿਸਾਨਾਂ ਨੂੰ ਡਰ ਸਤਾ ਰਿਹਾ ਜਦੋਂ ਦੀ ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤਾ ਹੈ ਕਿ ਪਾਣੀ ਬਰਸਾਤ ਦੁਬਾਰਾ ਹੋਵੇਗੀ, ਤਾਂ ਫਿਰ ਡਰ ਸਤਾ ਰਿਹਾ ਕਿ ਕਿਤੇ ਹਾਲਾਤ ਦੁਬਾਰਾ ਮਾੜੇ ਨਾ ਹੋਣ। ਵਾਹਿਗੁਰੂ ਅੱਗੇ ਅਰਦਾਸ ਕਰਿਓ ਕਿ ਹਾਲਾਤ ਦੁਬਾਰਾ ਮਾੜੇ ਨਾ ਹੋਣ। ਜੇਕਰ ਬਾਰਿਸ਼ ਹੁੰਦੀ ਹੈ, ਪਰ ਮੌਸਮ ਵਿਭਾਗ ਨੇ ਤਾਂ ਵੱਡੀ ਚੇਤਾਵਨੀ ਦੇ ਦਿੱਤੀ ਹੈ, ਯੈਲੋ ਅਲਰਟ ਜਾਰੀ ਕਰਤਾ ਹੈ ਦੋ ਕੁ ਜ਼ਿਲ੍ਹੇ ਛੱਡ ਕੇ ਪੰਜਾਬ ਦੇ ਕਿ ਬਾਰਿਸ਼ ਹੋਵੇਗੀ। ਤਾਂ ਜਿਸ ਤੋਂ ਮੌਸਮ ਵਿਭਾਗ ਨੇ ਜਦੋਂ ਵੀ ਕਿਹਾ ਉਦੋਂ ਬਾਰਿਸ਼ ਹੋਈ ਹੈ, ਤਾਂ ਇਸ ਵਾਰ ਬੜੇ ਨਤੀਜੇ ਮਾੜੇ ਨਿਕਲੇ ਹੈ ਜੋ ਸਮਾਂ ਲੰਘਿਆ।
ਤਾਂ ਡੈਮਾਂ ਦੇ ਵਿੱਚੋਂ ਹੁਣ ਪਾਣੀ ਕੱਢਣਾ ਸ਼ੁਰੂ ਹੋਵੇਗਾ। ਜੋ ਸਾਡੇ ਕੋਲ ਜਾਣਕਾਰੀ ਆਈ ਕਿ ਇੱਕ ਦੋ ਦਿਨਾਂ ਦੇ ਵਿੱਚ ਪਾਣੀ ਦਰਿਆ ਦੇ ਵਿੱਚ ਵੱਧ ਸਕਦਾ ਹੈ, ਥੋੜ੍ਹਾ ਜਦੋਂ ਪਾਣੀ ਵੱਧ ਸਕਦਾ ਹੈ ਤਾਂ ਜੋ ਡੈਮ ਦੇ ਵਿੱਚ ਬਾਰਿਸ਼ ਹੋਵੇਗੀ, ਡੈਮ ਦੇ ਵਿੱਚ ਪਾਣੀ ਵੱਧ ਜਾਵੇ ਤਾਂ ਫਿਰ ਪਾਣੀ ਛੱਡਣ ਜ਼ਿਆਦਾ ਨਾ ਛੱਡਿਆ ਜਾ ਸਕੇ, ਇਸ ਲਈ ਪਾਣੀ ਥੋੜ੍ਹਾ ਥੋੜ੍ਹਾ ਰਿਲੀਜ਼ ਕੀਤਾ ਜਾ ਜਾ ਸਕਦਾ ਹੈ। ਤਸਵੀਰ ਤੁਸੀਂ ਲਗਾਤਾਰ ਦੇਖ ਰਹੇ ਹੋ, ਇਸ ਥਾਂ 'ਤੇ ਦਰਿਆ ਨੇ ਵੱਡਾ ਖੋਰਾ ਲਾਇਆ ਸੀ। ਲਗਾਤਾਰ ਸਕਰੀਨ 'ਤੇ ਤੁਸੀਂ ਦੇਖ ਰਹੇ ਹੋ ਹਾਲਾਤ ਕੀ ਬਣੇ ਸੀ। ਇੱਧਰ ਦਰਿਆ ਦਰਿਆ ਇੱਥੇ ਨਹੀਂ ਸੀ, ਤਕਰੀਬਨ ਇੱਥੋਂ ਕਾਫੀ ਅੱਗੇ ਸੀ। ਮੰਨ ਕੇ ਚੱਲੀਏ ਕਿ ਪੰਜ ਸੌ ਮੀਟਰ ਤੋਂ ਵੀ ਜ਼ਿਆਦਾ। ਤਾਂ ਮੋਟਰਾਂ ਬਹੁਤ ਸਾਰੀਆਂ ਵਿੱਚ ਡਿੱਗੀਆਂ, ਬੋਰ ਖੜ੍ਹੇ ਆ, ਉਹ ਵੀ ਤਸਵੀਰ ਦਿਖਾਵਾਂਗੇ। ਇੱਕ ਵਾਰ ਤੁਸੀਂ ਹੁਣ ਲਾਈਵ ਚੱਲ ਰਿਹਾ, ਸਟਾਰਟਿੰਗ 'ਚ ਤਸਵੀਰ ਦਿਖਾਈ ਵੀ ਹੈ, ਦੁਬਾਰਾ ਵੀ ਦਿਖਾਵਾਂਗੇ। ਦਰਿਆ ਸਤਲੁਜ ਨੇ ਜਿਨ੍ਹਾਂ ਕੋਲ ਜ਼ਮੀਨਾਂ ਸੀ ਬੇਜ਼ਮੀਨੇ ਕਰ ਦਿੱਤਾ ਉਹਨਾਂ ਨੂੰ, ਹਾਲਾਤ ਮਾੜੇ ਕਰ ਦਿੱਤੇ, ਬਹੁਤ ਜ਼ਿਆਦਾ ਮਾੜੇ। ਅਸੀਂ ਲਗਾਤਾਰ ਦਰਿਆ ਸਤਲੁਜ ਦੀ ਹਰ ਇੱਕ ਤਸਵੀਰ ਦਿਖਾ ਰਹੇ ਹਾਂ ਵੀ ਕਿਸ ਕਦਰ ਤਬਾਹੀ ਮਚੀ ਸੀ। ਹੁਣ ਤਸਵੀਰ ਦਿਖਾ ਦਿਖਾ ਇਸ ਲਈ ਰਹੇ ਹਾਂ, ਪਾਣੀ ਹੁਣ ਜਦੋਂ ਘਟਿਆ ਸੀ ਤਾਂ ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਹੁਣ ਲੋਕਾਂ ਦੀ ਸਾਰ ਜ਼ਰੂਰ ਲੈਣੀ ਚਾਹੀਦੀ ਹੈ। ਔਰ ਜਿਨ੍ਹਾਂ ਥਾਵਾਂ 'ਤੇ ਬੰਨ ਕਮਜ਼ੋਰ ਨੇ, ਜਿਨ੍ਹਾਂ ਥਾਵਾਂ 'ਤੇ ਬੰਨ ਕਮਜ਼ੋਰ ਨੇ, ਉਹਨਾਂ ਥਾਵਾਂ 'ਤੇ ਜ਼ਰੂਰ ਸਰਕਾਰ ਨੂੰ ਸਾਰ ਲੈਣੀ ਚਾਹੀਦੀ। ਦਰਸ਼ਨ ਗਿੱਲ ਵੀਰ ਨੇ ਕਮੈਂਟ ਕੀਤਾ ਸੀ, ਵੀਰ ਜੀ ਦੁਬਾਰਾ ਦੱਸਿਓ ਸਾਨੂੰ, ਅਸੀਂ ਕਮੈਂਟ ਪੜ੍ਹਨ ਲੱਗੇ ਸੀ, ਤੁਸੀਂ ਡਿਲੀਟ ਕਰਤਾ, ਦੁਬਾਰਾ ਦੱਸਿਓ। ਤੇ ਵੀਰ ਜੀ ਅਸੀਂ ਦਰਿਆ ਸਤਲੁਜ 'ਤੇ ਮੌਜੂਦ ਹਾਂ, ਜਿੱਥੋਂ ਦੀਆਂ ਤਸਵੀਰਾਂ ਅਸੀਂ ਹਰ ਰੋਜ਼ ਤਕਰੀਬਨ ਤੁਹਾਡੇ ਤੱਕ ਪਹੁੰਚਾਉਂਦੇ ਹਾਂ। ਔਰ ਇਹ ਤਸਵੀਰਾਂ ਪਹੁੰਚਾਉਣ ਦਾ ਖਾਸ ਮਕਸਦ ਹੈ ਕਿ ਸਰਕਾਰ ਤੱਕ ਇਹ ਪਹੁੰਚੇ ਤਸਵੀਰ, ਕਿਉਂਕਿ ਇਸ ਜਗ੍ਹਾ 'ਤੇ ਬਹੁਤ ਘੱਟ ਪੱਤਰਕਾਰ ਆਉਂਦੇ ਆ। ਜਿੰਨਾ ਟਾਈਮ ਸਰਕਾਰ, ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਜੇਕਰ ਸੋਸ਼ਲ ਮੀਡੀਆ ਦੇ ਨਾਲ ਆਮ ਆਦਮੀ ਪਾਰਟੀ ਸਰਕਾਰ ਆ ਸਕਦੀ ਹੈ ਤਾਂ ਵੀਡੀਓ ਸੋਸ਼ਲ ਮੀਡੀਆ ਤੱਕ ਸੀਐਮ ਮਾਨ ਤੱਕ ਪਹੁੰਚ ਵੀ ਸਕਦੀ ਹੈ। ਇੰਡੀਆ ਟੀਮ ਕਮੈਂਟ ਕੀਤਾ ਵੀਰ ਨੇ। ਹਾਲਾਤ ਬੜੇ ਮਾੜੇ ਸੀ। ਇੱਥੇ ਤੁਹਾਨੂੰ ਜਾਣਕਾਰੀ ਲਈ ਦੱਸ ਦਈਏ ਕਿ ਹਜ਼ਾਰਾਂ ਏਕੜ ਪਪੂਲਰ ਦਰਿਆ ਦੇ ਵਿੱਚ ਰੁੜ ਗਏ, ਹਜ਼ਾਰਾਂ ਏਕੜ, ਵੱਡੇ ਪੱਧਰ 'ਤੇ ਨੁਕਸਾਨ ਹੋਇਆ। ਔਰ ਜਿਸ ਜਗ੍ਹਾ 'ਤੇ ਹੁਣ ਮੈਂ ਖੜ੍ਹਾ, ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਦਰਿਆ ਇੱਥੇ ਨਹੀਂ ਸੀ। ਹੁਣ ਸਾਹਮਣੇ ਤੁਸੀਂ ਅੱਗੇ ਝਾਤ ਮਾਰ ਲਓ, ਤਸਵੀਰ ਜਿੱਥੇ ਕਿ ਹੁਣ ਪਾਣੀ ਨਹੀਂ ਚੱਲ ਰਿਹਾ ਤਾਂ ਥਾਂ ਦਿਸ ਰਹੀ ਹੋਵੇਗੀ, ਉਦੋਂ ਵੀ ਤਕਰੀਬਨ ਅੱਗੇ ਪੰਜ ਸੌ ਮੀਟਰ ਦਰਿਆ ਸੀ। ਅੱਜ ਦਰਿਆ ਦਾ ਸਾਰਾ ਝੁਕਾਅ ਹੀ ਇਹ ਵਾਲੀ ਸਾਈਡ ਹੋ ਗਿਆ।
ਜੇਕਰ ਚੈਨਲ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਓ, ਕਿਉਂਕਿ ਅਸੀਂ ਹਰ ਇੱਕ ਪਾਸੇ ਤੋਂ, ਚਾਹੇ ਸਿਆਸਤ ਨਾਲ ਖਬਰ ਹੋਵੇ, ਚਾਹੇ ਦਰਿਆ ਸਤਲੁਜ ਦੀ ਹੋਵੇ, ਚਾਹੇ ਪਾਣੀ ਆਉਣਾ ਹੋਵੇ, ਹਰ ਇੱਕ ਅਸੀਂ ਤੁਹਾਡੇ ਤੱਕ ਅਪਡੇਟ ਪਾ ਰਹੇ ਹਾਂ। ਅੱਜ ਛੇ ਵਜੇ ਦੀ ਅਪਡੇਟ ਦੀ ਗੱਲ ਕਰੀਏ ਤਾਂ ਪੈਂਤੀ ਹਜ਼ਾਰ ਕਿਊਸਕ ਦਰਿਆ ਸਤਲੁਜ ਦੇ ਵਿੱਚ ਪਾਣੀ ਚੱਲ ਰਿਹਾ ਹੈ। ਦਰਸ਼ਨ ਸਿੰਘ, ਤਰਨਤਾਰਨ, ਪੰਜਾਬ। ਵੀਰ ਜੀ, ਆਪ ਕਿਸ ਜਗ੍ਹਾ ਤੋਂ ਲਾਈਵ ਹੋ ਜੀ? ਹਾਂਜੀ ਵੀਰ ਜੀ, ਅਸੀਂ ਤੁਹਾਨੂੰ ਚਾਰੇ ਪਾਸਿਆਂ ਤੋਂ ਤਸਵੀਰ ਦਾ ਮੈਂ ਦੱਸਦਾ ਕਿ ਅਸੀਂ mehatpur ਤੋਂ ਜੋ jagraon ਰੋਡ ਜਾਂਦਾ ਹੈ, ਰਸਤੇ 'ਚ ਦਰਿਆ ਸਤਲੁਜ ਦੀ ਪੁਲ ਆਉਂਦੀ ਹੈ, ਤਕਰੀਬਨ ਚੜ੍ਹਦੇ ਵਾਲੇ ਪਾਸੇ ਪੰਜ ਕਿਲੋਮੀਟਰ ਏਰੀਏ 'ਤੇ ਅਸੀਂ ਮੌਜੂਦ ਹਾਂ। ਜੇਕਰ ਦੂਜੇ ਪਾਸੇ ਅਸੀਂ ਗੱਲ ਆਪਾਂ ਗੱਲ ਗੱਲ ਕਰੀਏ, ਜਦੋਂ ਨਕੋਦਰ ਤੋਂ ਨਕੋਦਰ ਤੋਂ mehatpur ਆਉਂਦਾ, mehatpur ਤੋਂ ਅੱਗੇ ਸੱਤ ਕਿਲੋਮੀਟਰ। ਜੇਕਰ ਆਪਾਂ jagraon ਦੀ ਗੱਲ ਕਰੀਏ, jagraon ਤੋਂ ਅੱਗੇ ਸਿੱਧੂਆਂ ਬੇਟ, ਸਿੱਧੂਆਂ ਤੋਂ ਬੇਟ ਤੋਂ ਅੱਗੇ ਅਸੀਂ ਦਸ ਕਿਲੋਮੀਟਰ। ਜੇਕਰ ਆਪਾਂ ਲੁਧਿਆਣੇ ਤੋਂ ਗੱਲ ਕਰੀਏ, ਲੁਧਿਆਣੇ ਤੋਂ ਸਿੱਧੂਆਂ ਬੇਟ, ਸਿੱਧੂਆਂ ਬੇਟ ਤੋਂ ਅੱਗੇ ਦਸ ਕਿਲੋਮੀਟਰ ਅਸੀਂ ਮੌਜੂਦ ਹਾਂ। ਚਾਰੇ ਪਾਸਿਆਂ ਤੋਂ ਤਸਵੀਰ ਤਾਂ ਦੱਸੀ ਹੈ, ਕਈ ਵਾਰ ਇਹ ਚੀਜ਼ ਨੂੰ ਸਮਝਣਾ ਬੜਾ ਔਖਾ ਹੋ ਜਾਂਦਾ ਕਿ ਕਿਸ ਜਗ੍ਹਾ ਤੋਂ ਲਾਈਵ ਹੈ। ਤਾਂ ਵੀਰ ਜੀ ਨੇ ਤਰਨ ਤਾਰਨ ਤੋਂ ਕਮੈਂਟ ਕੀਤਾ, ਵੀਰ ਜੀ ਤੁਹਾਡੇ ਕੀ ਹਾਲਾਤ ਹੈ, ਜ਼ਰੂਰ ਦੱਸਿਓ ਕਿਸ ਤਰ੍ਹਾਂ ਦੇ ਹਾਲਾਤ ਨੇ, ਹੁਣ ਮੌਜੂਦਾ ਹਾਲਾਤ ਕੀ ਨੇ, ਪਹਿਲਾਂ ਹਾਲਾਤ ਕਿਸ ਤਰ੍ਹਾਂ ਦੇ ਹੋਏ ਸੀ ਜਦੋਂ ਪਾਣੀ ਜ਼ਿਆਦਾ ਆਇਆ ਸੀ। ਠੀਕ ਹੈ, ਠੀਕ ਹੈ ਵੀਰ ਜੀ, ਕਮੈਂਟ ਕੀਤਾ, ਬਹੁਤ ਬਹੁਤ ਤੁਹਾਡਾ ਧੰਨਵਾਦ। ਹੁਣ ਇੱਕ ਹੋਰ ਇਹ ਤਸਵੀਰਾਂ ਕਿਸਾਨਾਂ ਨੂੰ ਝੰਜੋੜ ਕੇ ਰੱਖ ਦਿੱਤਾ, ਖਾਸ ਕਰਕੇ ਕਿਸਾਨਾਂ ਨੇ। ਇੱਥੋਂ ਇੱਕ ਹੋਰ ਦੁਖੀ ਕਰਨ ਵਾਲੀ ਤਸਵੀਰ ਇਹ ਹੈ ਕਿ ਦਰਿਆ ਦੇ ਅੰਦਰ ਬਾਹਰ ਕਿਸਾਨਾਂ ਦੇ ਕੋਲ ਦੋ ਕਿੱਲੇ, ਢਾਈ ਕਿੱਲੇ, ਤਿੰਨ ਕਿੱਲੇ ਜ਼ਮੀਨ, ਏਕੜ, ਤਿੰਨ ਏਕੜ ਤੋਂ ਵੱਧ ਜ਼ਮੀਨ ਨਹੀਂ ਹੈ। ਔਰ ਕਈਆਂ ਦੀ ਤਾਂ ਤਿੰਨ ਤਿੰਨ ਏਕੜ ਜ਼ਮੀਨ ਦਰਿਆ ਦੇ ਵਿੱਚ ਡਿੱਗ ਗਈ ਔਰ ਉਹ ਦਿਹਾੜੀਆਂ ਕਰਨ ਦੇ ਲਈ ਮਜਬੂਰ ਹੋ ਗਏ। ਇਸ ਜਗ੍ਹਾ 'ਤੇ ਸਾਰੇ ਪਪੂਲਰ ਸੀਗੇ, ਡਰ ਦੇ ਮਾਰੇ ਪੱਟ ਲਏ ਗਏ। ਔਰ ਤਕਰੀਬਨ ਇਸ ਜਗ੍ਹਾ ਤੋਂ ਇਹ ਦੋ ਕੁ ਕਿੱਲੇ ਥਾਂ ਇਹ ਹੈਗੀ ਆ, ਔਰ ਇਹ ਤਕਰੀਬਨ ਛੇ ਕੁ ਕਿੱਲੇ ਸਾਰੀ ਸੀ, ਤਿੰਨ ਕਿੱਲੇ ਇੱਕ ਘਰ ਦੀ, ਤਕਰੀਬਨ ਮਿਲਾ ਕੇ ਢਾਈ ਕੁ ਸੌ ਕਿੱਲਾ ਇੱਥੇ ਜ਼ਮੀਨ ਦਰਿਆ ਦੇ ਵਿੱਚ ਡਿੱਗੀ ਹੈ। ਅਤੇ ਇਹ ਪਪੂਲਰ ਵੱਡੇ ਪੱਧਰ ਦੇ ਵਿੱਚ ਡਿੱਗੇ ਔਰ ਨੁਕਸਾਨ ਇੱਥੇ ਬਹੁਤ ਹੋਇਆ ਸੀ। ਹਾਲਾਤ ਬੜੇ ਚਿੰਤਾਜਨਕ ਨੇ। ਕਈ ਥਾਵਾਂ 'ਤੇ ਦਰਿਆ ਨੇ ਜੋ ਢਾਹ ਲਾਈ ਸੀ, ਖੋਰੇ ਅਜੇ ਤੱਕ ਮੌਜੂਦ ਨੇ। ਇੱਕ ਵੱਡਾ ਜੋ ਖੋਰਾ ਲੱਗਿਆ ਹੋਇਆ ਲੋਹੀਆਂ ਖਾਸ ਦੇ ਨਜ਼ਦੀਕ ਮਡਾਲੇ ਦੀ ਛੰਨਾ, ਜਿੱਥੇ ਤਕਰੀਬਨ ਅੱਧੇ ਤੋਂ ਜ਼ਿਆਦਾ ਬੰਨ ਡਿੱਗ ਪਿਆ ਵਾ ਦਰਿਆ ਦੇ ਵਿੱਚ, ਅੱਧੇ ਤੋਂ ਥੋੜ੍ਹਾ ਬਚਿਆ। ਚਾਰ ਘਰ ਇੱਕ ਪਾਸੇ ਇਹ ਵਾਲੇ ਸਾਈਡ 'ਤੇ ਦਰਿਆ 'ਚ ਡਿੱਗ ਗਏ, ਬਿਲਕੁਲ ਉਹ ਖਤਮ ਹੋ ਗਏ। ਦਿਹਾੜੀਦਾਰ ਬੰਦੇ ਸੀ, ਦਿਹਾੜੀਆਂ ਕਰਕੇ ਉਹਨਾਂ ਘਰ ਪਾਏ ਸੀ। ਔਰ ਦੂਜੇ ਪਾਸੇ ਲੋਕਾਂ ਨੂੰ ਡਰ ਸਤਾ ਰਿਹਾ ਕਿ ਹੁਣ ਦੂਜੇ ਪਾਸੇ ਜੇਕਰ ਪਾਣੀ ਤਾਂ ਥੋੜ੍ਹਾ ਪਰ ਢਾਹ ਲਗਾਤਾਰ ਜਾਰੀ ਹੈ ਵੀ ਸਾਡੇ ਘਰ ਵੀ ਵੇਚਣਾ ਡਿੱਗ ਪੈਣ। ਲਗਾਤਾਰ ਉੱਥੇ ਪ੍ਰਸ਼ਾਸਨ ਘੱਟ, ਪਰ ਆਮ ਲੋਕ ਆਪਣੇ ਪੱਧਰ 'ਤੇ ਬੜਾ ਕੰਮ ਉੱਥੇ ਕਰ ਰਿਹਾ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਬਚਾਅ ਹੋ ਜੇ। ਘਰ ਬਣਾਉਣੇ ਬੜੇ ਔਖੇ ਨੇ। ਸਮੀਰ ਵੀਰ ਨੇ ਕਮੈਂਟ ਕੀਤਾ, ਧੰਨਵਾਦ ਜੀ। ਤਾਂ ਹਾਲਾਤ ਦਰਿਆ ਸਤਲੁਜ ਦੇ ਬਿਆਨ ਕਰ ਰਹੇ ਹਾਂ, ਤਸਵੀਰਾਂ ਦਿਖਾ ਰਹੇ ਹਾਂ, ਜੋ ਆਪਣੇ ਆਪ 'ਚ ਬਹੁਤ ਦੁਖੀ ਕਰਨ ਵਾਲੀਆਂ ਤਸਵੀਰਾਂ ਨੇ। ਦਰਸ਼ਨ ਗਿੱਲ ਵੀਰ ਨੇ ਕਮੈਂਟ ਕੀਤਾ, ਹੁਣ ਤਾਂ ਠੀਕ ਆ, ਪਰ ਪਹਿਲਾਂ ਬਹੁਤ ਬੁਰਾ ਹਾਲ ਹੋ ਗਿਆ ਸੀ, ਜ਼ਮੀਨ ਖਤਮ ਹੋ ਗਈ, ਪਸ਼ੂ ਖਤਮ ਹੋ ਗਏ। ਬਿਲਕੁਲ ਵੀਰ ਜੀ, ਉਹੀ ਹਾਲਾਤ ਇੱਥੇ ਹੋਏ। ਜ਼ਮੀਨਾਂ ਤਾਂ ਦਰਿਆਵਾਂ ਦੇ ਅੰਦਰ ਲਗਭਗ ਖਤਮ ਹੋ ਗਈਆਂ। ਜਿਨ੍ਹਾਂ ਕੋਲ ਦੋ ਏਕੜ, ਢਾਈ ਏਕੜ ਇਹ ਜ਼ਮੀਨਾਂ ਸੀ, ਉਹਨਾਂ ਦੇ ਤਾਂ ਹਾਲਾਤ ਹੁਣ ਬੜੇ ਮਾੜੇ ਨੇ। ਦਿਹਾੜੀਦਾਰ ਜੋ ਲੋਕ ਸੀ, ਦਿਹਾੜੀ ਖਤਮ ਹੋ ਗਈ। ਜਦੋਂ ਕਿਸੇ ਕੋਲ ਜ਼ਮੀਨ ਹੋਊਗੀ ਤਾਂ ਕੋਈ ਦਿਹਾੜੀ ਕਰੂਗਾ। ਖਾਸ ਗੱਲ ਹੈ ਕਿ ਹੁਣ ਇਸ ਜਗ੍ਹਾ 'ਤੇ ਇਹ ਇਹਨਾਂ ਥਾਵਾਂ 'ਤੇ ਪਟਵਾਰੀ ਆਉਂਦੇ ਆ, ਜਿੱਥੇ ਕਿ ਝੋਨਾ ਫਸਲ ਮਾੜੀ ਮੋਟੀ ਬਚੀ ਹੈ। ਉਹ ਜੋ ਝੋਨੇ ਦੀ ਆਪਾਂ ਮੁੰਜਰਾ ਕਹਿੰਦੇ ਆ, ਉਹਨੂੰ ਮਸਲ ਮਸਲ ਕੇ ਦੇਖਦੇ ਹਾਂ ਭਾਈ, ਉਹ ਕਹਿੰਦੇ ਇੰਨਾ ਨੁਕਸਾਨ ਹੋ ਗਿਆ, ਵੈਸੇ ਬਚਿਆ ਬਚਾਇਆ ਕੁਛ ਨਹੀਂ। ਉਹ ਝੋਨਾ ਤਾਂ ਮੰਡੀ ਵਿੱਚ ਵੀ ਵਿਕਣਾ, ਪਰ ਜਦੋਂ ਪਟਵਾਰੀ ਆ ਕੇ ਕਹਿ ਦਿੰਦਾ ਵੀ ਤੁਹਾਡਾ ਤਾਂ ਨੁਕਸਾਨ ਹੀ ਵੀਹ ਪਰਸੈਂਟ ਹੋਇਆ, ਤੀਹ ਪਰਸੈਂਟ ਹੋਇਆ, ਤਾਂ ਫਿਰ ਉਦੋਂ ਜ਼ਿਮੀਂਦਾਰ ਚੁੱਪ ਕਰ ਜਾਂਦਾ ਵੀ ਕੁਦਰਤ ਨੇ ਜੇ ਮਾਰਿਆ ਤੇ ਹੁਣ ਸਰਕਾਰ ਵੀ ਮਾਰਨ ਸਾਨੂੰ ਲੱਗੀ ਹੋਈ ਹੈ। ਦਰਿਆਵਾਂ ਦੇ ਅੰਦਰ ਝੋਨਾ ਕੋਈ ਬਚਿਆ ਨਹੀਂ ਹੈ, ਸਭ ਖਤਮ ਵਾਲੀ ਗੱਲ ਹੀ ਹੈ। ਪਰ ਸੀਐਮ ਮਾਨ ਨੂੰ ਜ਼ਮੀਨੀ ਪੱਧਰ 'ਤੇ ਹਾਲਾਤ ਜ਼ਰੂਰ ਦੇਖਣੇ ਚਾਹੀਦੇ ਹੈ। ਧਰਨਿਆਂ, ਰੋਸ ਮੁਜ਼ਾਹਰਿਆਂ ਦੇ ਵਿੱਚੋਂ ਨਿਕਲੀ ਸਰਕਾਰ ਅੱਜ ਬਾਂਹ ਨਾ ਫੜੇ ਮਜ਼ਦੂਰਾਂ ਦੀ, ਜ਼ਿਮੀਂਦਾਰਾਂ ਦੀ, ਕਿਸਾਨਾਂ ਦੀ, ਤਾਂ ਫਿਰ ਇਹ ਤੋਂ ਵੱਧ ਦੁਖੀ ਗੱਲ ਹੋਰ ਕੀ ਹੋ ਸਕਦੀ ਹੈ। ਪਾਣੀ ਦੀ ਗੱਲ ਕਰੀਏ ਤਾਂ ਅੱਜ ਵੀ ਦਰਿਆ ਦੇ ਵਿੱਚ ਥੋੜ੍ਹਾ ਨਹੀਂ ਹੈ, ਪਾਣੀ ਅੱਜ ਵੀ ਬਹੁਤ ਹੈ। ਪਾਣੀ ਚੱਲ ਰਿਹਾ ਜਿੰਨਾ ਵੀ ਹੈ, ਦੇਖ ਸਕਦੇ ਹੋ ਕਿੰਨੇ ਖਿਲਾਰ ਦੇ ਵਿੱਚ ਪਾਣੀ ਹੈ, ਚੜਾਈ 'ਚ ਕਿੰਨਾ ਪਾਣੀ ਹੈ। ਪਾਣੀ ਅੱਜ ਵੀ ਥੋੜ੍ਹਾ ਨਹੀਂ ਹੈ, ਪਾਣੀ ਅੱਜ ਵੀ ਚੱਲ ਰਿਹਾ। ਇਸ ਜਗ੍ਹਾ 'ਤੇ ਤਕਰੀਬਨ ਹੁਣ ਜਿੱਥੇ ਅਸੀਂ ਕੈਮਰਾ ਮਾਰ ਕੇ ਅਸੀਂ ਦਿਖਾ ਰਹੇ ਹਾਂ, ਕਈ ਥਾਵਾਂ 'ਤੇ ਵੀਹ ਫੁੱਟ ਤੋਂ ਜ਼ਿਆਦਾ ਜ਼ਿਆਦਾ ਪਾਣੀ ਹੈ, ਘੱਟ ਪਾਣੀ ਕਿਤੇ ਨਹੀਂ ਹੈ। ਵੀਹ ਫੁੱਟ ਤੋਂ ਜ਼ਿਆਦਾ ਜ਼ਿਆਦਾ ਪਾਣੀ, ਹਾਂ ਲਾਸਟ 'ਤੇ ਜਾ ਕੇ ਸ਼ਾਇਦ ਕਿਤੇ ਪੰਜ ਸੱਤ ਫੁੱਟ ਪਾਣੀ ਹੋਵੇ ਘੱਟ, ਨਹੀਂ ਤਾਂ ਸਾਰੇ ਥਾਂ 'ਤੇ ਕਿੱਥੇ ਇੱਥੇ ਹੈ ਪਾਣੀ ਬਹੁਤ ਜ਼ਿਆਦਾ ਵਾ। ਜੇਕਰ ਤੁਸੀਂ ਸਾਨੂੰ ਫੇਸਬੁੱਕ 'ਤੇ ਦੇਖ ਰਹੇ ਹੋ ਤਾਂ ਨਿਊਜ਼ ਰਿਪੋਰਟ ਰੋਜ਼ਾਨਾ ਜਾਂ N N R news ਭਰ ਕੇ ਅਸੀਂ ਉੱਥੇ ਵੀ ਅਪਡੇਟ ਦਿੰਦੇ ਹਾਂ, ਤੁਸੀਂ ਸਾਨੂੰ ਉੱਥੇ ਵੀ ਫੋਲੋ ਜ਼ਰੂਰ ਕਰ ਲਿਓ।
ਅਸੀਂ ਹਰ ਰੋਜ਼ ਹਰ ਇੱਕ ਪਾਸੇ ਤੋਂ ਕਿਸਾਨਾਂ ਦੇ ਨਾਲ ਜੁੜੀ ਖਬਰ ਹਰ ਇੱਕ ਤੁਹਾਡੇ ਤੱਕ ਪਹੁੰਚਾਉਂਦੇ ਹਾਂ। ਹੁਣ ਇੱਕ ਹੋਰ ਦਰਦ ਤਸਵੀਰ ਦਿਖਾਵਾਂਗਾ ਕਿ ਦੇਖੋ, ਆਪਾਂ ਦਰਖਤ ਪਪੂਲਰ ਕਦੋਂ ਪੱਟਦੇ ਹਾਂ ਨਾ, ਤੇ ਆਪਾਂ ਮੁੱਢੋਂ ਪੱਟ ਲੈਂਦੇ ਹਾਂ, ਤੇ ਇਸ ਜਗ੍ਹਾ ਤੇ ਦੇਖੋ ਕਿ ਇੱਦਾਂ ਇਹ ਤਾਂ ਉੱਪਰੋਂ ਵੱਢ ਲਏ ਸੀਗੇ। ਇਸ ਤਰ੍ਹਾਂ ਇੰਨੀ ਛੇਤੀ ਇਹ ਵੱਢੇ ਗਏ, ਇੰਨੀ ਛੇਤੀ ਦਰਿਆ ਦਾ ਪਾਣੀ ਸਪੀਡ 'ਚ, ਇੰਨੀ ਛੇਤੀ ਜ਼ਮੀਨ ਡਿੱਗ ਰਹੀ ਸੀ, ਤਾਂ ਡਰ ਸਤਾਉਣ ਲੱਗਿਆ। ਤਾਂ ਫਿਰ ਰੱਖ ਕੇ ਇੰਨੇ ਨੇ ਮਟਾਈ 'ਚ ਸੀ, ਤਾਂ ਇੰਨੇ ਨੇ ਤੁਸੀਂ ਉੱਪਰੋਂ ਵੱਢ ਕੇ ਰੱਖ ਲਏ, ਵੱਢ ਲਏ ਵੀ ਕਿਤੇ ਕੁਛ ਤਾਂ ਛੇਤੀ ਕੰਮ ਕੀਤਾ ਵੀ ਛੇਤੀ ਹੋ ਜੇ, ਕਿਤੇ ਕੁਛ ਨਾ ਕੁਛ ਸਾਡੇ ਕੋਲ ਬਚਿਆ ਉਹ ਵੀ ਨਾ ਦਰਿਆ ਦੇ ਵਿੱਚ ਰੁੜ ਜਾਏ। ਤਸਵੀਰਾਂ ਬੜੀਆਂ ਦਰਦਨਾਕ ਨੇ, ਥੋੜ੍ਹੀਆਂ ਨਹੀਂ, ਬਹੁਤ ਜ਼ਿਆਦਾ। ਅੱਗੇ ਤੱਕ ਤਸਵੀਰ ਲਗਾਤਾਰ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ। ਆਹ ਸਾਰੇ ਪਪੂਲਰ ਸੀ ਇੱਥੇ, ਜੋ ਕਿ ਦਰਿਆ ਦੀ ਕੁਛ ਭੇਟ ਚੜ੍ਹ ਗਏ ਅਤੇ ਕੁਛ ਦਰਿਆ ਦੇ ਵਿੱਚ ਕੁਛ ਪੱਟ ਲੈ ਗਏ। ਹੋਰ ਜੀ, ਹੋਰ ਜੀ, ਠੀਕ ਠਾਕ? ਇਹ ਆਪਣੀ ਕਿੰਨੀ ਜ਼ਮੀਨ ਸੀਗੀ ਇੱਥੇ?
ਹਾਂਜੀ,
ਕਿੰਨੀ ਜ਼ਮੀਨ ਸੀ ਆਪਣੀ?
ਆਪਣੀ ਜ਼ਮੀਨ ਇੱਥੇ ਕਾਫੀ ਸੀ।
ਕਿੰਨੀ ਕੁ ਡਿੱਗ ਗਈ?
ਆਪਣੀ ਪੰਜ ਕੁ ਕਿੱਲੇ ਲੈ ਗਿਆ।
ਹਾਂਜੀ।
ਹਾਂ,
ਅਤੇ ਇਹ ਪਪੂਲਰ ਕਿੰਨੇ
ਪਾਪੂਲਰ ਹੈਗੇ ਸੀ ਇੱਥੇ ਡੇਢ ਇਹ ਖੱਤਾ ਸੀ ਤੇ ਚਾਰ ਕਨਾਲਾਂ
ਡਿੱਗੇ, ਕਿੰਨੇ ਕੁ ਹੋਏ ਸੀ?
ਡਿੱਗ ਪਏ ਡੇਢ ਖੱਤਾ।
ਚਲਾ ਹੁਣ ਦੱਸਿਓ। ਹਾਂਜੀ, ਇਹ ਜ਼ਮੀਨ ਕਾਫੀ ਜ਼ਿਆਦਾ ਅੱਗੇ ਹੁਣ ਵੀ ਥੱਲੇ ਨੀਵੀਂ ਹੋਈ ਆ। ਕਿੰਨੀ ਕੁ ਜ਼ਮੀਨ ਦਰਿਆ 'ਚ ਡਿੱਗੀ, ਕਿੰਨੇ ਕੁ ਏਕੜ?
ਪੰਜ ਖੇਤ ਚਲੇ ਗਏ ਇੱਥੋਂ।
ਪੰਜ ਖੇਤ ਚਲੇ ਗਏ। ਅਤੇ ਇੱਕ ਜੀ ਹੋਰ ਪਪੂਲਰ ਜਿੱਦਾਂ ਕਿ ਉੱਤੋਂ ਵੱਢ ਕੇ ਸਾਰੇ ਵੱਢੇ ਹੋਏ ਆ ਨਾ, ਅਤੇ ਕੋਈ ਛੇਤੀ ਕਰਕੇ ਵੀ ਕਿਤੇ ਜੋ ਬਚੇ ਉਹ ਵੀ ਨਾ ਡਿੱਗ ਜਾਣ, ਛੇਤੀ ਛੇਤੀ ਕਰਕੇ ਕੰਮ ਨਿਬੇੜਿਆ ਸਾਰਾ ਫਿਰ।
ਹਾਂਜੀ। ਹਾਂਜੀ ਹਾਂਜੀ, ਬਹੁਤ ਢਾਹ ਲੱਗੀ ਹੋਈ ਸੀ, ਜਿਸ ਕਰਕੇ ਨੁਕਸਾਨ ਬਹੁਤ ਜ਼ਿਆਦਾ ਹੋਈ ਜਾਂਦਾ ਸੀ। ਤਾਂ ਡੇਢ ਖੱਤਾ ਲਗਭਗ ਪਾਪੂਲਰ ਜਿਹੜੇ ਢਹਿ ਗਏ ਆ, ਤਾਂ ਬਾਕੀ ਜਿਹੜੇ ਥੋੜ੍ਹੇ ਬਚੇ ਆ ਉਹ ਉੱਪਰੋਂ ਫਿਰ ਅਸੀਂ ਵੱਢੇ।
ਇਹ ਜੀ ਚਾਰ ਤੋਂ ਪੰਜ ਸਾਲਾਂ 'ਚ ਬੂਟਾ ਤਿਆਰ ਹੁੰਦਾ, ਅਤੇ ਇਹ ਪਹਿਲਾਂ ਵੱਢੇ ਗਏ ਅਤੇ ਕਿੰਨਾ ਕੁ ਨੁਕਸਾਨ ਹੋ ਗਿਆ?
ਦੇਖੋ ਜੀ, ਅੱਧੇ ਨਾਲੋਂ ਜ਼ਿਆਦਾ ਨੁਕਸਾਨ ਹੋ ਗਿਆ। ਕਿੱਥੇ ਪੰਜਾਂ ਸਾਲ ਵੱਢ ਹੋਣੇ ਸੀ, ਉੱਥੇ ਦੋ ਸਾਲਾਂ 'ਚ ਹੀ ਵੱਢ ਹੋਏ ਆ।
ਦੋ ਸਾਲਾਂ 'ਚ ਤੇ ਪੰਜ ਏਕੜ ਜ਼ਮੀਨ ਵੀ ਵਿੱਚ ਡਿੱਗ ਗਈ।
ਹਾਂ। ਹਾਂਜੀ, ਵਿੱਚ ਚਲੇ ਗਏ, ਉਹ ਸਾਰਾ ਨੁਕਸਾਨ ਹੋ ਗਿਆ।
ਜੀ ਜੋ ਨੁਕਸਾਨ ਹੋਇਆ, ਪ੍ਰਸ਼ਾਸਨ ਦੇ ਵੱਲੋਂ ਕੋਈ ਪਟਵਾਰੀ ਵੱਲੋਂ ਜਾਂ ਕੋਈ ਇੱਥੇ ਕੋਈ ਗਰਦੌਰੀ ਕਰਨ ਪਹੁੰਚਿਆ ਵੀ ਭਾਈ ਤੁਹਾਡਾ ਨੁਕਸਾਨ ਇੰਨਾ ਹੋਇਆ, ਕੋਈ ਰਾਹਤ ਦਿੱਤੀ ਜਾਊਗੀ?
ਨਹੀਂ ਜੀ ਨਹੀਂ, ਕੋਈ ਨਹੀਂ ਇੱਥੇ ਪਹੁੰਚਿਆ, ਕਿਸੇ ਨੇ ਨਹੀਂ ਇੱਥੇ ਦੇਖਭਾਲ ਕੀਤੀ ਵੀ ਕੀ ਨੁਕਸਾਨ ਹੋਇਆ, ਕਿ ਇਹਨਾਂ ਦੇ ਬਾਰੇ ਕੁਝ ਸੋਚੀਏ। ਕੋਈ ਵੀ ਨਹੀਂ ਇੱਥੇ ਆਇਆ, ਨਾ ਪ੍ਰਸ਼ਾਸਨ ਆਇਆ, ਨਾ ਲੋਕ ਆਈ ਆਏ ਆ, ਨਾ ਹੀ ਕੋਈ ਮਤਲਬ ਮਦਦ ਵਾਸਤੇ ਹੀ ਆਇਆ।
ਕੋਈ ਨਹੀਂ ਇੱਥੇ ਪਹੁੰਚੇ।
ਹਾਲਾਤ ਮਾੜੇ ਹੋਏ।
ਹਾਂਜੀ,
ਤੇ ਹੁਣ ਜੀ ਫੇਰ ਮੌਸਮ ਵਿਭਾਗ ਨੇ ਅਲਰਟ ਕੀਤਾ ਹੋਇਆ ਕਿ ਆਉਣ ਵਾਲੇ ਸਮੇਂ 'ਚ ਚਾਰ ਤੋਂ ਪੰਜ ਦਿਨ ਲਗਾਤਾਰ ਬਾਰਿਸ਼ ਹੋਊਗੀ ਕਿ ਡੈਮਾਂ 'ਚੋਂ ਪਾਣੀ ਵੀ ਛੱਡਿਆ ਜਾ ਸਕਦਾ, ਔਰ ਦੂਜੇ ਗੱਲ ਕਿ ਪਾਣੀ ਤੋਂ ਆਉਣ ਤੋਂ ਬਾਅਦ ਜੇਕਰ ਪਾਣੀ ਥੋੜ੍ਹਾ ਵੱਧ ਜਾਂਦਾ ਤਾਂ ਫਿਰ ਇੱਥੇ ਨੁਕਸਾਨ ਹੋਊਗਾ ਜੀ।
ਬਹੁਤ ਜ਼ਿਆਦਾ। ਇੱਥੇ ਤਾਂ ਪੂਰੀ ਫੁੱਲ ਢਾਹ ਲੱਗੀ ਹੋਈ ਆ। ਜਿਹੜਾ ਕੋਈ ਕਿਸੇ ਦੇ ਲਾਗੇ ਬੰਨੇ ਬਚਿਆ ਆ, ਬੰਨ ਨੂੰ ਵੀ ਖਤਰਾ ਜੀ ਇਸ ਹਿਸਾਬ ਨਾਲ।
ਬੰਨ ਵੀ ਅੱਗੇ ਨੇੜੇ ਆ ਜੀ। ਇੱਥੋਂ ਪਹਿਲਾਂ ਕਿੰਨੀ ਦੂਰ ਦਰਿਆ ਸੀਗਾ ਇਹ?
ਬਿਲਕੁਲ ਲੱਗ ਗਿਆ। ਇੱਥੋਂ ਤਾਂ ਲਗਭਗ ਹੈਗਾ ਸੀ ਛੇ ਸੱਤ ਕੁ ਇੱਥੇ ਮੁਰੱਬੇ।
ਸੱਤ ਮਰਬੇ ਕਿੰਨਾ ਕਿਲੋਮੀਟਰ ਬਣ ਜਾਂਦਾ ਜਿਹੜੀ ਲਾਈ ਤਾਂ ਦੋ ਕਿਲੋਮੀਟਰ ਬਣ ਸਕਦੇ ਜੀ।
ਹਾਂਜੀ ਹਾਂਜੀ, ਦੋ ਕਿਲੋਮੀਟਰ ਦੇ ਲਗਭਗ ਹੈਗਾ।
ਤੇ ਹੁਣ ਬੰਨ ਤੋਂ ਕਿੰਨੀ ਦੂਰ ਹੈ ਜੀ?
ਹੁਣ ਤਾਂ ਬੰਨ ਤਾਂ ਦੋ ਖੱਤੇ ਵੀ ਨਹੀਂ ਬਣਦੇ।
ਹੁਣ ਬਹੁਤ ਨੇੜੇ ਆ ਗਿਆ ਹੈ।
ਹਾਂਜੀ।
ਤਾਂ ਇਹ ਤਸਵੀਰ ਤੁਸੀਂ ਦੇਖੀ ਹੈ ਦਰਿਆ ਸਤਲੁਜ ਦਾ ਜੋ ਕਹਿਰ ਸੀ। ਆਉਣ ਵਾਲੇ ਸਮੇਂ ਦੇ ਵਿੱਚ ਪ੍ਰਸ਼ਾਸਨ ਨੇ ਵੱਡਾ ਅਲਰਟ ਕੀਤਾ, ਮੌਸਮ ਵਿਭਾਗ ਨੇ ਜਾਰੀ ਕੀਤਾ ਕਿ ਬਾਰਿਸ਼ ਹੋ ਸਕਦੀ ਹੈ। ਉਸ ਤੋਂ ਬਾਅਦ ਜੇਕਰ ਪਾਣੀ ਦਰਿਆ 'ਚ ਵੱਧ ਜਾਂਦਾ ਤਾਂ ਫਿਰ ਵੀ ਇੱਕ ਵੱਡਾ ਨੁਕਸਾਨ ਇੱਥੇ ਹੋ ਸਕਦਾ। ਹਾਲਾਤ ਸਾਰੇ ਤੁਸੀਂ ਦੇਖ ਚੁੱਕੇ ਹੋ, ਚਿੰਤਾਜਨਕ ਹਾਲਾਤ ਨੇ ਇੱਥੋਂ ਦੇ। ਸੁਣ ਸੁਣੋ ਆਪਣੇ ਨਾ ਦੂਜਾ ਕਦਮ ਮੈਂ ਆਪਣਾ।